ਜਿਹੜੇ ਇਹਨੇ ਆਪਣੇ ਪਾਲਤੂ ਕੁੱਤੇ ਪਾਲੇ ਹੋਏ ਆ, ਭੇਜੇ ਉਹਨਾਂ ਨੂੰ ਸਾਡੇ ਕੋਲ, ਦੇਖਦੇ ਆ ਕਿਹੜਾ ਇੱਥੇ ਕਾਲੀ ਦੀਵਾਲੀ ਮਨਾਉਂਦਾ।
ਸ਼ਿਵ ਸੈਨਾ ਤੇ ਵੀ ਬੜੇ ਵੱਡੇ ਸਵਾਲ ਖੜੇ ਹੁੰਦੇ ਜੀ, ਕਹਿੰਦੇ ਕਿ ਜਦੋਂ ਇਹ ਭੜਕਾਊ ਭਾਸ਼ਣ ਦਿੰਦੇ ਆ, ਇਕੱਲੀ ਇਹਨਾਂ ਦੀ ਰਾਜਨੀਤੀ ਜਿਹੜੀ ਹੈ ਸਿਕਿਉਰਿਟੀ ਜਾਂ ਗਨਮੈਨਾਂ ਤੱਕ ਹੀ ਹੁੰਦੀ ਹੈ।
ਮੈਂ ਕਹਿੰਦਾ ਸਰਕਾਰ ਦਾ ਐਮਐਲਏ ਬੋਲਦਾ ਕਿਹੜਾ ਦੱਸੋ?
ਇਹ ਜਿਹੜਾ
ਇੱਕ ਸ਼ਿਵ ਸੈਨਾ ਹੀ ਆ ਜਿਹੜੀ ਬੋਲਦੀ ਆ, ਇੱਕ ਸ਼ਿਵ ਸੈਨਾ ਹੀ ਆ ਜਿਹੜੀ ਇਦਾਂ ਦੇ ਖੋਤਿਆਂ ਨੂੰ ਚੈਲੰਜ ਕਰਦੀ ਆ, ਇਹਨਾਂ ਦਾ ਸਾਹਮਣਾ ਕਰਦੀ ਆ। ਮੈਨੂੰ ਦੱਸੋ ਹੋਰ ਕਿਹੜਾ ਬੋਲਦਾ?
ਸ਼ਰਮਾ ਜੀ, ਇੱਕ ਹੋਰ ਸਵਾਲ ਹੈ, ਸਰਕਾਰ ਦੇ ਕਿਸੇ ਵੀ ਨੁਮਾਇੰਦੇ ਦਾ ਹਾਲੇ ਤੱਕ ਕੋਈ ਬਿਆਨ ਨਹੀਂ ਆਇਆ। ਜਿਸ ਤਰੀਕੇ ਉਹਨਾਂ ਨੇ ਕਿਹਾ ਕਿ punjab ਦਾ ਮਾਹੌਲ ਅਸੀਂ 19 ਤਰੀਕ ਤੋਂ ਪਹਿਲਾਂ ਪ੍ਰਵਾਸੀ ਛੱਡ ਦੇਣ, ਹਿੰਦੁਸਤਾਨ ਜਿਹੜੇ ਹਿੰਦੂ ਲੋਕ ਨੇ ਉਹ ਆਤੰਕਵਾਦੀ ਨੇ, ਜਿਹੜੀ ਹੈ ਅਯੋਧਿਆ ਦੇ ਵਿੱਚ ਦੀਵਾਲੀ ਨਹੀਂ ਮਨਾਉਣ ਦੇਵਾਂਗੇ, ਕਾਲੀ ਦੀਵਾਲੀ ਹੋਏਗੀ, ਪਰ ਇਸ ਤੋਂ ਬਾਅਦ ਸਰਕਾਰ ਦੇ ਰਾਜੇ ਵਿੱਚ ਸਰਕਾਰ ਹੋਵੇ, ਸ਼ਾਸਨ ਹੋਵੇ, ਪ੍ਰਸ਼ਾਸਨ ਹੋਵੇ, ਉਹਨਾਂ ਦਾ ਕੋਈ ਬਿਆਨ ਨਾ ਆਵੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਸਰਕਾਰ ਦੀਆਂ ਬਹੁਤ ਸਾਰੀਆਂ ਸਰਕਾਰ ਦੇ ਐਮਐਲਏ ਜਿਹੜੇ ਆ, ਇਹ ਤਾਂ ਬਿਲਕੁਲ ਡੰਮੀਆਂ ਨੇ ਸਾਰੀਆਂ ਹੀ। ਅਸੀਂ ਤਾਂ ਇਹ ਗੱਲ ਕਹਾਂਗੇ ਕਿ ਸਰਕਾਰ ਦਾ ਐਮਐਲਏ ਕਿਸੇ ਵੀ, ਦੇਖੋ, ਹਿੰਦੂ ਮਾਈਂਡਡ ਸਾਡੇ ਅਮਨ ਅਰੋੜਾ ਜੀ ਸਰਕਾਰ ਦੇ ਵਿੱਚ ਬੈਠੇ ਨੇ, ਕਮ ਸੇ ਕਮ ਉਹਨਾਂ ਦਾ ਬਿਆਨ ਆਉਣਾ ਤਾਂ ਬਣਦਾ ਕਿ ਅਸੀਂ ਜਿਹੜਾ ਦੀਵਾਲੀ ਦਾ ਤਿਉਹਾਰ
ਇਸ ਵੇਲੇ punjab ਦੇ ਪ੍ਰਧਾਨ ਨੇ ਉਹ,
ਪੰਜਾਬੀਆਂ ਲਈ ਬਹੁਤ ਵੱਡਾ ਤਿਉਹਾਰ ਆ ਦੀਪਮਾਲਾ ਦੀਵਾਲੀ, ਔਰ ਦੀਵਾਲੀ ਨੂੰ ਕੋਈ ਟਾਰਗੇਟ ਕਰਨ ਦੀ ਕੋਸ਼ਿਸ਼ ਕਰੂਗਾ ਤੇ ਅਸੀਂ ਉਹਦਾ ਭਾਵੇਂ ਸਾਨੂੰ ਉਹਦਾ ਗਲਾ ਨਾ ਲਾਹਣਾ ਪਵੇ, ਭਾਵੇਂ ਉਹਦੀ ਧੌਣ ਨਾ ਕਲਮ ਕਰਨੀ ਪਵੇ। ਇਹ ਦੀਪਾਵਲੀ ਦਾ ਤਿਉਹਾਰ ਜਿਹੜਾ ਹਿੰਦੁਸਤਾਨ ਦੇ ਲੋਕਾਂ ਲਈ, ਪੰਜਾਬੀਆਂ ਲਈ ਬਹੁਤ ਵੱਡਾ ਤਿਉਹਾਰ ਆ, ਔਰ ਅਸੀਂ ਕਿਸੇ ਵੀ ਤਿਉਹਾਰ ਨੂੰ, ਇਹ ਕਿਸੇ ਵੀ ਤਿਉਹਾਰ ਨੂੰ ਚੈਲੰਜ ਕਰੂਗਾ, ਅਸੀਂ ਉਹਦੇ ਮੂਹਰੇ ਹਿੱਕ ਤਾਣ ਕੇ ਖੜੇ ਆ। ਅਸੀਂ ਇਹਨੂੰ ਫਿਰ ਦੁਬਾਰਾ ਮੀਡੀਆ ਦੇ ਮਾਧਿਅਮ ਰਾਹੀਂ ਕਹਿੰਦੇ ਆ ਵੀ ਇਹੋ ਜਿਹੀ ਬਕਵਾਸ ਕਰਨੀ ਬੰਦ ਕਰ ਦੇ। Punjab ਦੇ ਵਿੱਚ ਲੋਕੀ ਇਹ ਤਿਉਹਾਰ ਨੂੰ ਬੜੀ ਖੁਸ਼ੀ ਨਾਲ ਮਨਾਉਂਦੇ ਆ ਔਰ ਜਿੱਦਾਂ ਮਨਾਉਂਦੇ ਉਦਾਂ ਹੀ ਮਨਾਉਣਗੇ। ਔਰ ਜਿਹੜੀ ਗੱਲ ਰਹੀ ਅਯੋਧਿਆ ਦੀ, ਅਯੋਧਿਆ ਦੇ ਵਿੱਚ ਉਦਾਂ ਹੀ ਦੀਪਮਾਲਾ ਹੋਏਗੀ ਜਿੱਦਾਂ ਹੁੰਦੀ ਐਤਕੀ। ਸਗੋਂ ਅੱਗੇ ਜੇ ਲੱਖ ਦੀਵਾ ਬਲਦਾ ਤੇ ਐਤਕੀ 2 ਲੱਖ ਬੱਲੂਗਾ, ਤੇ ਇਹਨੂੰ ਕਹੋ ਤੂੰ ਉੱਥੇ ਕਾਲੀ ਦੀਵਾਲੀ ਮਨਾ ਕੇ ਦਿਖਾ ਦੇਈਂ।